ਅੰਮ੍ਰਿਤਪਾਲ ਸਿੰਘ ਮਹਿਰੋਂ ਨਾ ਕਦੇ ਪਹਿਲਾਂ ਡਰਿਆ, ਨਾ ਕਦੇ ਹੁਣ ਡਰਿਆ ਤੇ ਨਾ ਹੀ ਕਦੇ ਡਰੇਗਾ। ਜੇ ਮੈਂ ਰੋਇਆ ਆ ਤਾਂ ਮੇਰੇ ਰੋਣ ਦੇ ਪਿੱਛੇ ਕੋਈ ਵਜ੍ਹਾ ਸੀ। ਤੇ ਉੱਥੇ ਹੀ ਇਹ ਹੁਣ ਜਾਂ ਤਾਂ ਪ੍ਰਸ਼ਾਸਨ ਐਕਸ਼ਨ ਲਵੇਗੀ, ਨਹੀਂ ਫਿਰ ਗੁਰੂ ਦੇ ਸਿੰਘ ਆਵਾਜ਼ ਚੱਕਣਗੇ। ਦੱਸ ਦਈਏ ਕਿ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਇੱਕ ਹੋਰ ਵੀਡੀਓ ਸਾਂਝੀ ਕੀਤੀ ਗਈ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਪ੍ਰਸ਼ਾਸਨ ਅਤੇ ਸਰਕਾਰ ਨੂੰ ਸਿੱਧਾ ਕਹਿ ਦਿੱਤਾ ਹੈ ਕਿ ਅਸੀਂ ਹਮੇਸ਼ਾ ਹੀ ਆਵਾਜ਼ ਉਠਾਉਂਦੇ ਆ ਤੇ ਪੰਜਾਬ ਦੇ ਵਿੱਚ ਅਜਿਹਾ ਸ਼ਰੇਆਮ ਹੋ ਰਿਹਾ ਹੈ। ਤੇ ਜਿਸ ਦੇ ਵਿੱਚ ਉਹਨਾਂ ਨੇ ਇੱਕ ਵੀਡੀਓ ਦੀ ਕਲਿੱਪ ਜਿਹੜੀ ਕਿ ਕਾਫੀ ਦੇਖਣਯੋਗ ਨਹੀਂ ਹੈ ਤੇ ਜਿਸ ਦੇ ਦੌਰਾਨ ਉੱਥੇ ਹੀ ਉਹ ਵੀਡੀਓ ਪਾ ਕੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਅਸੀਂ ਰੋਏ ਆ ਤਾਂ ਅਜਿਹੀਆਂ ਵੀਡੀਓ ਨੂੰ ਪਾ ਕੇ ਰੋ ਰਹੇ ਹਾਂ, ਦੇਖ ਕੇ ਰੋ ਰਹੇ ਹਾਂ ਕਿ ਸਾਡਾ ਜਿਹੜੇ ਕਿ ਪੰਜਾਬ ਦੇ ਲੋਕ ਕਿੱਧਰ ਨੂੰ ਜਾ ਰਹੇ ਨੇ। ਤੇ ਜਿਸ ਤੋਂ ਬਾਅਦ ਹਜੇ ਵੀ ਪ੍ਰਸ਼ਾਸਨ ਅਤੇ ਸਰਕਾਰ ਨੇ ਬਿਲਕੁਲ ਹੀ ਚੁੱਪ ਵੱਟ ਲਈ ਹੈ। ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵੱਲੋਂ ਫਿਰ ਤੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਨੂੰ ਸਿੱਧਾ ਕਹਿ ਦਿੱਤਾ ਹੈ ਕਿ ਐਕਸ਼ਨ ਲਓ, ਜੇਕਰ ਕੋਈ ਐਫ ਆਈ ਆਰ ਦਰਜ ਨਹੀਂ ਕੀਤੀ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਐਕਸ਼ਨ ਲਵਾਂਗੇ। ਤੇ ਜਿਸ ਨੂੰ ਲੈ ਕੇ ਇਹ ਬਿਆਨ ਦਿੱਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਪੂਰਾ ਮਾਮਲਾ ਹੋਰ ਕੀ ਹੈ।
ਮੈਂ ਸਿੱਖ ਜਗਤ ਨੂੰ ਇੱਕ ਗੱਲ ਦੱਸਣੀ ਚਾਹੁੰਦਾ ਵੀ ਕਈਆਂ ਦੇ ਮਨ ਦੇ ਵਿੱਚ ਇਹ ਸਵਾਲ ਆ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਰੋਇਆ ਕਿਉਂ ਆ, ਵੀ ਇਹ ਸ਼ਾਇਦ ਡਰ ਗਿਆ। ਮੈਂ ਪਤਾ ਕਿਉਂ ਰੋਇਆ, ਬਾਕੀ ਗੱਲ ਬਾਅਦ ਚ ਕਰਾਂਗੇ। ਆ ਇੱਕ ਮੈਂ ਵੀਡੀਓ ਪਲੇ ਕਰਦਾ, ਥੱਲੇ ਵੇਖ ਲਿਓ, ਮੈਂ ਤਾਂ ਰੋਇਆ ਵਾਂ। ਆ ਵੀਡੀਓ ਵੇਖ ਲਓ, ਇਹ ਤਾਂ ਰੋਇਆ ਵਾਂ, ਦੇਖ ਲਈ, ਦੇਖੀ ਚੱਲੋ ਦੇਖੀ। ਹੁਣ ਤੁਹਾਨੂੰ ਮੇਰੇ ਰੋਣ ਦਾ ਜਿਹੜਾ ਕਾਰਨ ਉਹ ਪਤਾ ਲੱਗ ਜੂ। ਦੇਖ ਲਈ ਵੀਡੀਓ ਤੁਸੀਂ ਸਾਰਿਆਂ ਨੇ ਵੀਡੀਓ ਦੇਖ ਲਈ ਹੋਣੀ ਆ। ਹੁਣ ਇਹ ਵੀਡੀਓ ਹੈਗੀ ਆ ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ ਦੀ। ਭਿੰਡਰ ਕਲਾਂ ਪਿੰਡ ਥਾਣਾ ਧਰਮਕੋਟ ਦੇ ਵਿੱਚ ਪੈਂਦਾ। ਮੈਂ ਤਾਂ ਰੋਇਆ ਸੀ ਵੀ ਇਹ ਛੇ ਸੱਤ ਸਾਲ ਦੀ ਬੱਚੀ ਜੋ ਇੱਕ ਲੋੜਵੰਦ ਪਰਿਵਾਰ ਦੇ ਵਿੱਚੋਂ ਹੈਗੀ ਆ, ਇਹ ਸ਼ਾਮ ਨੂੰ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੀ ਆ ਬੱਚਿਆਂ ਦੇ ਨਾਲ, ਮੱਥਾ ਟੇਕ ਕੇ ਵਾਪਸ ਆਉਂਦੀ ਆ। ਜਿਹੜਾ ਪਿੱਛੇ ਇਹ ਕੁੱਤਾ ਲੱਗਿਆ ਉਹਦੇ ਬੱਚੀ ਦੇ, ਉਹ ਅੰਮ੍ਰਿਤਧਾਰੀ ਆ, ਸਿਰ ਤੇ ਦਸਤਾਰ ਆ। ਮੈਂ ਤਾਂ ਰੋਨਾ ਵੀ ਜਿਨ੍ਹਾਂ ਨੇ ਜਿਨ੍ਹਾਂ ਦੇ ਪੁਰਖਿਆਂ ਨੇ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ ਇੱਜ਼ਤਾਂ ਮੋੜ ਕੇ ਲਿਆਂਦੀਆਂ ਸੀ, ਤੇ ਅੱਜ ਉਸ ਪੰਜਾਬ ਦੇ ਵਿੱਚ ਰਹਿਣ ਵਾਲੇ ਉਹਨਾਂ ਦੇ ਜਿਹੜੇ ਵੰਸ਼ਜ ਕਹਾਉਣ ਵਾਲੇ ਵੀ ਜਾਂ ਅਸੀਂ ਵੀ ਉਹਨਾਂ ਦੀ ਔਲਾਦ ਆ ਉਹਨਾਂ ਸੂਰਬੀਰ ਅਣਖੀ ਯੋਧਿਆਂ ਦੀ, ਤੇ ਅੱਜ ਉਹ ਗਰੀਬ ਘਰੇ ਜੰਮੀਆਂ ਸਿੱਖਾਂ ਦੀਆਂ ਬਾਲੜੀਆਂ ਜੋ ਛੇ ਸੱਤ ਸਾਲ ਦੀ ਉਮਰ ਆ ਤੇ ਉਹਨਾਂ ਦੇ ਨਾਲ ਛੇੜਛਾੜ ਕਰ ਰਿਹਾ ਵਾ। ਮੈਂ ਇਹ ਵੀ ਕਹਿ ਦਿੰਨਾ ਵੀ ਜੇਕਰ ਬੱਚੀ ਇਕੱਲੀ ਹੁੰਦੀ ਤੇ ਸਿਖਰ ਦੁਪਹਿਰਾ ਹੁੰਦਾ ਤੇ ਇਹ ਬਲਾਤਕਾਰ ਹੋ ਗਿਆ ਸੀ, ਤੇ ਹੁਣ ਵੀ ਬਲਾਤਕਾਰ ਹੀ ਆ, ਕਿਉਂਕਿ ਉਹਦੇ ਮਨ ਦੇ ਵਿੱਚ ਜਿਹੜੀ ਸੋਚ ਸੀ ਉਹਨੇ ਆਪਦੇ ਮਨ ਦੇ ਅੰਦਰ ਤਾਂ ਇਸ ਬੱਚੀ ਦਾ ਬਲਾਤਕਾਰ ਕਰ ਦਿੱਤਾ। ਹੁਣ ਗੱਲ ਆਉਂਦੀ ਆ ਪੰਜਾਬ ਸਰਕਾਰ ਤੇ ਤੇ ਪ੍ਰਸ਼ਾਸਨ ਤੇ। ਮੈਂ ਕਿਸੇ ਦਾ ਵਿਰੋਧੀ ਨਹੀਂ ਹੈਗਾ, ਪਰ ਸਾਡੇ ਤੋਂ ਇਹ ਚੀਜ਼ਾਂ ਝੱਲੀਆਂ ਨਹੀਂ ਜਾਂਦੀਆਂ ਪੰਜਾਬ 'ਚ, ਠੀਕ ਆ। ਹੁਣ ਇਹ ਵੀਡੀਓ ਮੈਂ ਪੋਸਟ ਕਰ ਦਿੱਤੀ ਆ, ਸਾਡੇ ਕੋਲੇ ਗਾਂਹ ਦੀ ਗਾਂਹ ਆਈ ਆ, ਅਸੀਂ ਨਾ ਤਾਂ ਕੈਮਰੇ 'ਚੋਂ ਕੱਢ ਕੇ ਲਿਆਏ ਆ, ਨਾ ਆਪ ਜਾ ਕੇ ਬਣਾਈ ਆ। ਇਹ ਵੀਡੀਓ ਪਹਿਲਾਂ ਹੀ ਲੀਕ ਸੀ। ਦੂਜੀ ਗੱਲ, ਮੋਗੇ ਦਾ ਤੇ ਧਰਮਕੋਟ ਦਾ ਪ੍ਰਸ਼ਾਸਨ ਇਹਦੇ ਦੇ ਉੱਤੇ ਜਲਦੀ ਤੋਂ ਜਲਦੀ ਐਕਸ਼ਨ ਲਵੇ ਜਿੰਨਾ ਛੇਤੀ ਹੋ ਸਕਦਾ। ਜਦੋਂ ਕਪੂਰਿਆਂ ਤੋਂ ਭਿੰਡਰ ਕਲਾਂ ਨੂੰ ਐਂਟਰ ਹੋਵੋਗੇ, ਸਾਹਮਣੇ ਪਿੰਡ 'ਚ ਵੜ ਕੇ ਵੱਡੀ ਸਾਰੀ ਕੋਠੀ ਆ, ਖੱਬੇ ਹੱਥ ਸੰਦੀਪ ਨਾਮ ਮੁੰਡੇ ਦਾ, ਤੇ ਉਹ ਇਸ ਟਾਈਮ ਭਿੰਡਰ ਕਲਾਂ ਦੇ ਵਿੱਚ ਹੈ ਨਹੀਂ, ਅਸੀਂ ਪਤਾ ਕਰਾਇਆ ਹੋਇਆ। ਜੇ ਪੁਲਿਸ ਅੱਜ ਤਰੀਕ ਹੈਗੀ ਆ ਤੇਈ ਸਤੰਬਰ, ਜੇ ਅੱਜ ਤੇਈ ਸਤੰਬਰ ਤਰੀਕ ਆ, ਤਿੰਨ ਵੱਜ ਕੇ ਇੱਕੀ ਮਿੰਟ ਹੋ ਗਏ, ਜੇ ਅੱਜ ਐਫ ਆਈ ਆਰ ਲਾਂਚ ਨਹੀਂ ਕਰਦੇ, ਜਵਾਕੜੀ ਦੇ ਬਿਆਨ ਲੈਣ, ਜੇ ਨਹੀਂ ਘਰ ਦੇ ਉਹਨਾਂ ਦੇ ਮੰਨਦੇ, ਫਿਰ ਤਾਂ ਵੀ ਖਾਲਸਾ ਤਾਂ ਇਹ ਸਜ਼ਾ ਇਹਨੂੰ ਦਊਗਾ ਹੀ ਦਊਗਾ, ਜਿੱਥੇ ਮਰਜ਼ੀ ਭੱਜ ਲੈਣ, ਜਿੱਥੇ ਮਰਜ਼ੀ ਲੀਕਾਂ ਕੱਢ ਲੈਣ। ਪਰ ਅਸਲ ਦੇ ਵਿੱਚ ਜਦੋਂ ਪ੍ਰੂਫ ਸਾਹਮਣੇ ਆ ਗਿਆ ਤੇ ਪੁਲਿਸ ਨੂੰ ਚਾਹੀਦਾ ਲੇਡੀ ਪੁਲਿਸ ਨਾਲ ਲਿਜਾ ਕੇ ਬੱਚੀ ਦੀ ਬੱਚੀ ਦੇ ਨਾਲ ਗੱਲਬਾਤ ਕਰਕੇ ਤੇ ਬੱਚੀ ਦੇ ਮਾਂ-ਪਿਓ ਦੇ ਬਿਆਨਾਂ ਦੇ ਆਧਾਰ ਤੇ ਇਸ ਦੋਸ਼ੀ ਦੇ ਬਲਾਤਕਾਰ ਦੇ ਤਹਿਤ ਹੀ ਇਹਦੇ ਤੇ ਪੋਕਸੋ ਵੀ ਲੱਗੇ, ਇਹਦੇ ਤੇ ਐਕਟ ਲੱਗੇ ਜਿਹਦੀ ਜਿਹਨੂੰ ਉਮਰ ਕੈਦ ਹੀ ਹੋਵੇ ਤੇ ਪਰਚਾ ਦਰਜ ਹੋਣਾ ਚਾਹੀਦਾ। ਜੇ ਪ੍ਰਸ਼ਾਸਨ ਇਸ ਵੀਡੀਓ ਦੇ ਆਧਾਰ ਤੇ ਐਕਸ਼ਨ ਦੇ ਵਿੱਚ ਨਹੀਂ ਆਉਂਦੀ, ਫਿਰ ਸਿੰਘਾਂ ਨੂੰ ਦੋਸ਼ ਨਾ ਦਿਓ ਵੀ ਅੰਮ੍ਰਿਤਪਾਲ ਸਿੰਘ ਦਾ ਕੀ ਹੱਕ ਸੀ ਭਿੰਡਰ ਕਲਾਂ ਦੇ ਵਿੱਚ ਆ ਕੇ ਇੱਕ ਬੰਦੇ ਨੂੰ ਸਜ਼ਾ ਦੇਣ ਦਾ। ਅਸੀਂ ਤਾਂ ਭਾਈ ਪਹਿਲਾਂ ਹੀ ਕਿਹਾ, ਅਸੀਂ ਤਾਂ ਖਾਲਸੇ ਨੇ ਆਪਦੇ ਕਾਨੂੰਨ ਲਾਗੂ ਹੀ ਕਰਨੇ ਆ। ਐਦੂ ਪਹਿਲਾਂ ਖਾਲਸੇ ਦੀ ਕਿਤਾਬ ਖੁੱਲ ਜੇ ਤੇ ਕਾਨੂੰਨ ਨੂੰ ਆਪਦੀ ਕਿਤਾਬ ਖੋਲ ਲੈਣੀ ਚਾਹੀਦੀ ਆ ਤੇ ਇਸ ਦੋਸ਼ੀ ਦਾ ਪਤਾ ਕਰਕੇ ਤੇ ਇਹਨੂੰ ਦਵਾ ਦਵਾ ਛੇਤੀ ਤੋਂ ਛੇਤੀ ਗ੍ਰਿਫਤਾਰ ਕਰਕੇ ਇਹਦਾ ਰਿਮਾਂਡ ਲੈ ਕੇ ਤੇ ਇਹਨੂੰ ਜੇਲ੍ਹ ਭੇਜ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।